ਪੰਦਰਾਂ ਅਗਸਤ ਵਾਲੇ ਦਿਨ ਹਰਿਆਣਾ ਸਰਕਾਰ ਵੱਲੋਂ ਕੁਝ ਅਜਿਹੇ ਪੁਲਿਸ ਅਫਸਰਾਂ ਦਾ ਸਨਮਾਨ ਕੀਤਾ ਜਾਣਾ ਹੈ, ਜਿਨ੍ਹਾਂ ਨੇ ਕਿਸਾਨੀ ਸੰਘਰਸ਼ ਮੌਕੇ ਕਿਸਾਨਾਂ ਤੇ ਜ਼ਬਰ ਕੀਤਾ ਸੀ। ਸਰਕਾਰ ਦੇ ਹੁਕਮ ਨੂੰ ਮੰਨਦਿਆਂ ਜਿਨ੍ਹਾਂ ਪੁਲਿਸ ਅਫਸਰਾਂ ਨੇ ਕਿਸਾਨਾਂ ਤੇ ਲਾਠੀਚਾਰਜ ਕੀਤਾ ਸੀ, ਉਹਨਾਂ ਨੂੰ ਹਰਿਆਣਾ ਸਰਕਾਰ ਵੱਲੋਂ ਸਨਮਾਨਿਤ ਕੀਤਾ ਜਾਣਾ ਹੈ, ਜਿਸ ਦੇ ਰੋਸ ਵਜੋਂ ਪੰਜਾਬ ਵਿੱਚ ਵੱਖ-ਵੱਖ ਕਿਸਾਨ ਯੂਨੀਅਨਾਂ ਵੱਲੋਂ ਜ਼ਿਲ੍ਹਾ ਡਿਪਟੀ ਕਮਿਸ਼ਨਰਾਂ ਦੇ ਦਫ਼ਤਰਾਂ ਦੇ ਬਾਹਰ ਪ੍ਰਦਰਸ਼ਨ ਕੀਤੇ ਗਏ ਅਤੇ ਮੰਗ ਪੱਤਰ ਦਿੱਤੇ ਗਏ। ਸੰਗਰੂਰ ਵਿੱਚ ਵੀ ਕਿਸਾਨ ਯੂਨੀਅਨਾਂ ਵੱਲੋਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦਫ਼ਤਰ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਕੇਂਦਰ ਅਤੇ ਹਰਿਆਣਾ ਸਰਕਾਰ ਦਾ ਪੁਤਲਾ ਜਲਾ ਕੇ ਮੰਗ ਕੀਤੀ ਗਈ ਕਿ ਅਜਿਹੇ ਪੁਲਿਸ ਅਫਸਰ- ਅਫਸਰਾਂ ਦਾ ਸਨਮਾਨ ਕਰਨਾ ਬੰਦ ਕੀਤਾ ਜਾਵੇ। ਕਿਸਾਨਾਂ ਦਾ ਕਹਿਣਾ ਸੀ ਕਿ ਜਿਨ੍ਹਾਂ ਪੁਲਿਸ ਅਫਸਰਾਂ ਨੇ ਉਹਨਾਂ ਤੇ ਜ਼ੁਲਮ ਕੀਤਾ ਹੈ, ਉਹਨਾਂ ਨੂੰ ਹਰਿਆਣਾ ਸਰਕਾਰ ਸਨਮਾਨ ਦੇ ਰਹੀ ਹੈ। ਇਹ ਸਨਮਾਨ ਪੰਦਰਾਂ ਅਗਸਤ ਨੂੰ ਕੀਤਾ ਜਾਣਾ ਹੈ, ਜਿਸ ਦੇ ਰੋਸ ਵਜੋਂ ਉਹ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰਾਂ ਦੇ ਦਫ਼ਤਰਾਂ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਹਨ ਅਤੇ ਸਰਕਾਰ ਨੂੰ ਮੰਗ ਪੱਤਰ ਦੇ ਰਹੇ ਹਨ।
ਸਾਡੇ ਕਿਸਾਨ ਵੀਰ ਤਾਂ ਸੜਕਾਂ ਤੇ ਲਿਆਂਦੇ ਵੇ ਗੰਦਿਆਂ ਵੇਦੀਆਂ, ਆਪਦੇ ਲਹੂ ਦੇ ਪਸੀਨੇ ਨਾਲ ਕੀਤੀਆਂ ਕਮਾਈਆਂ ਵੇ, ਸੱਪਾਂ ਦੇ ਸਿਰ ਲੱਦੜ ਕੇ ਕਲੀਆਂ ਦੀਆਂ ਜ਼ਮੀਨਾਂ ਵੇ, ਸਾਡੇ ਕਿਸਾਨਾਂ ਦਾ ਖੋਰ ਇਹ ਮੇਰੀਆਂ ਮਾਵਾਂ ਭੈਣਾਂ ਨੇ ਪਾਈਆਂ ਦਿੱਲੀ ਦੇ ਬਾਰਡਰਾਂ ਤੇ ਸ਼ਹੀਦੀਆਂ ਵੇ।
ਇਹ ਜਿਹੜਾ ਅੱਜ ਦਾ ਪ੍ਰਦਰਸ਼ਨ ਸੀ ਨਾ, ਇਹ ਕਹਿਣ ਲਈ ਤਾਂ ਬਹੁਤ ਸਾਰੀਆਂ ਗੱਲਾਂ ਨੇ, ਜਿਵੇਂ ਕਿ ਸਾਡੇ ਤੇਰਾਂ ਫਰਵਰੀ ਤੋਂ ਸਾਰੇ ਬਾਰਡਰਾਂ ਦੇ ਮੋਰਚੇ ਲੱਗੇ ਹੋਏ ਆ ਐਮਐਸਪੀ ਦੀ ਗਰੰਟੀ ਲੈਣ ਵਾਸਤੇ, ਜੋ ਇਹਨਾਂ ਨੇ ਮੰਗਾਂ ਮੰਨੀਆਂ ਸੀਆਂ ਅ, ਦੋ ਹਜ਼ਾਰ ਬਾਈ ਬਾਈ ਚ, ਉਹ ਉਹਨਾਂ ਜੋ ਅਧੂਰੀਆਂ ਲਾਗੂ ਕਰਾਉਣ ਵਾਸਤੇ ਅਸੀਂ ਦਿੱਲੀ ਜਾ ਰਹੇ ਸੀ। ਪਰ ਇਹਨਾਂ ਸਰਕਾਰਾਂ ਨੇ, ਹਰਿਆਣਾ ਦੀ ਸਰਕਾਰ ਨੇ ਸਾਨੂੰ ਬਾਰਡਰਾਂ ਤੇ ਰੋਕ ਲਿਆ। ਅਸੀਂ ਬਾਰਡਰਾਂ ਤੇ ਬਹਿ ਗਏ। ਉੱਥੇ ਕਿਸਾਨਾਂ ਦੇ ਉੱਤੇ, ਸਾਡੇ ਉੱਤੇ ਇਹਨਾਂ ਨੇ ਅੱਥਰੂ ਗੈਸ ਚਲਾਏ, ਗੋਲੀਆਂ ਮਾਰੀਆਂ, ਸਾਡੇ ਚਾਰ ਸੌ ਸੱਠ ਬੰਦੇ ਜ਼ਖਮੀ ਹੋਏ। ਇੱਕ ਸਾਡਾ ਨੌਜਵਾਨ ਸ਼ੁਭਕਰਨ, ਉਹਦੇ ਸਿਰ ਦੇ ਵਿੱਚ ਗੋਲੀ ਮਾਰੀ, ਉਹਨੂੰ ਸ਼ਹੀਦ ਕੀਤਾ। ਅਸੀਂ ਸਾਰੀ ਚੀਜ਼ਾਂ ਨੂੰ ਲੜਾਈ ਲੜਦੇ ਹੋਏ, ਬਰਦਾਸ਼ਤ ਕਰਦੇ ਹੋਏ, ਜੂਝਦੇ ਹੋਏ ਸਰਕਾਰ ਤੋਂ ਮੰਗਾਂ ਦੀ ਆਸ ਕਰਦੇ ਸੀ, ਪਰ ਇੱਕ ਇਹਨਾਂ ਨੇ ਜਿਹੜਾ ਨਵਾਂ ਹੁਣ ਇੱਕ ਹੋਰ ਕਹਿੰਦੇ ਜ਼ਖਮ ਕੀਤਾ ਕਿਸਾਨਾਂ ਦੇ, ਜਿਹੜੇ ਛੇ ਆਈ ਪੀ ਐਸ ਅਫਸਰਾਂ ਨੂੰ ਸਨਮਾਨਿਤ ਕਰਨ ਵਾਸਤੇ ਇਹਨਾਂ ਨੇ ਸ- ਭਾਰਤ ਦੀ ਸਰਕਾਰ ਨੂੰ ਲਿਸਟ ਭੇਜੀ, ਉਹਦੇ ਵਿੱਚ ਅਵਾਰਡ ਦੇਣ ਦਾ ਕੰਮ ਕੀਤਾ। ਉਹਦੇ ਰੋਸ ਦੇ ਵਿੱਚ ਵੀ ਇੱਕ ਪਾਸੇ ਅੰਨਦਾਤਾ ਕਹਿਣ ਵਾਲੇ, ਅੰਨ ਪੈਦਾ ਕਰਕੇ ਦੇਸ਼ ਦਾ ਢਿੱਡ ਭਰਨ ਵਾਲੇ ਕਿਸਾਨ ਦੇ ਉੱਤੇ ਗੋਲੀਆਂ ਮਾਰੀਆਂ, ਅੱਥਰੂ ਗੈਸ ਵਾਹੇ, ਜ਼ਖਮੀ ਕੀਤੇ, ਉਹਨਾਂ ਅਫਸਰਾਂ ਨੂੰ ਇੱਕ ਸੀਨੀਅਰ ਮੰਨ ਕੇ ਉਹਨਾਂ ਨੂੰ ਅਵਾਰਡ ਦੇਣਾ, ਇਹ ਸਰਾਸਰ ਇਹ ਲੱਗਿਆ ਸਾਨੂੰ ਵੀ ਇਹ ਜਿਹੜੀ ਸਰਕਾਰ ਬੈਠੀ ਹੈ ਨਾ ਹਰਿਆਣੇ ਦੀ, ਅ, ਭਾਰਤ ਦੀ, ਇਹਦੇ ਨਾਲ ਪੰਜਾਬ ਦੀ ਸਰਕਾਰ ਦਾ ਵੀ ਰੂਹ ਵੀ ਹੈ।
ਅੱਜ ਉਹਦੇ ਰੋਸ ਦੇ ਵਿੱਚ ਪੁਤਲਾ ਫੂਕਿਆ ਡੀਸੀ ਹੈੱਡਕੁਆਟਰਾਂ ਤੇ ਸਾਰੇ ਭਾਰਤ ਦੇ ਵਿੱਚ। ਅੱਜ ਉਹ ਮੁਜ਼ਾਹਰਾ ਕੀਤਾ, ਰੋਸ ਕੀਤਾ, ਇਹਨਾਂ ਨੂੰ ਅੱਗੇ ਵਾਸਤੇ ਦੱਸਿਆ ਵੀ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ, ਇਹ ਲੜਾਈ ਅਸੀਂ ਜ਼ੋਰ ਨਾਲ ਲੜਾਂਗੇ। ਉਹ ਜਿਹੜਾ ਤੁਸੀਂ ਇਹ ਕਰ ਰਹੇ ਹੋ, ਇਹ ਬਿਲਕੁਲ ਸਹਿਣ ਨਹੀਂ ਹੋਊ। ਇਹਨਾਂ ਨੂੰ ਪੁਤਲਾ ਫੂਕ ਕੇ ਉਹ ਹਰਿਆਣਾ ਸਰਕਾਰ ਦਾ ਤੇ ਮੋਦੀ ਦਾ ਇੱਕ ਚੇਤਾਵਨੀ ਦਿੱਤੀ ਹੈ।
ਕਹਿਣਾ ਚਾਹੁੰਦੇ ਵੀ ਜਿਹੜੀ ਹੁਣ ਮੌਕੇ ਦੀ ਸਰਕਾਰ ਹੈ, ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ, ਹੱਕ ਮੰਗਦੇ ਲੋਕਾਂ ਦੇ ਉੱਤੇ ਕਿੰਨਾ ਤਸ਼ੱਦਦ ਕਰ ਰਹੀ ਆ। ਦਿਨ ਰਾਤ ਮਿਹਨਤ ਕਰਨ ਵਾਲੇ ਜਿਹੜੇ ਕਿਸਾਨ ਨੇ, ਉਹਨਾਂ ਦਾ ਪ੍ਰਦਰਸ਼ਨ ਕਰਨਾ ਹੱਕ ਹੈਗਾ। ਉਹਨਾਂ ਨੂੰ ਬਾਰਡਰਾਂ ਤੇ ਘੇਰ ਕੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ। ਜਿਨ੍ਹਾਂ ਨੇ ਗੋਲੀਆਂ ਮਾਰੀਆਂ ਨੇ, ਉਹਨਾਂ ਨੂੰ ਪੰਦਰਾਂ ਅਗਸਤ ਨੂੰ ਇਹ ਸਨਮਾਨਿਤ ਕਰਨ ਜਾ ਰਹੇ ਨੇ, ਉਹਨਾਂ ਨੂੰ ਇਹ ਅਹੁਦੇ ਦੇਣ ਜਾ ਰਹੇ ਨੇ, ਸਟਾਰ ਲਾਉਣ ਜਾ ਰਹੇ ਨੇ। ਅਸੀਂ ਸਖਤ ਨਿਖੇਧੀ ਕਰਦੇ ਹਾਂ। ਅਸੀਂ ਅੱਜ ਡੀਸੀ ਨੂੰ ਇਹ ਮੰਗ ਪੱਤਰ ਦੇਣ ਜਾ ਰਹੇ ਹਾਂ ਵੀ ਜੋ ਇਹ ਸਰਕਾਰਾਂ ਕਰ ਰਹੀਆਂ ਨੇਗੀਆਂ, ਇਹ ਕਿਸਾਨ ਵਿਰੋਧੀ ਨੇਗੀਆਂ। ਉਹਨਾਂ ਦੇ ਸਟਾਰ ਲਾਉਣ ਜਾ ਰਹੇ ਨੇ। ਜਿਹੜੇ ਸਾਡੇ ਕਿਸਾਨ ਨੇ ਹੱਕ ਮੰਗਣ ਵਾਸਤੇ, ਉਹਨਾਂ ਨੂੰ ਰਸਤੇ 'ਚ ਰੋਕਿਆ ਗਿਆ ਹੈਗਾ। ਸਾਡਾ ਇੱਕ ਨੌਜਵਾਨ ਸ਼ੁਭਕਰਨ ਜਿਹੜਾ ਸ਼ਹੀਦ ਹੋ ਗਿਆ ਉਸ ਬਾਰਡਰ ਦੇ ਉੱਤੇ, ਉਹਦੀ ਵੀ ਅਸੀਂ ਸਖਤ ਨਿਖੇਧੀ ਕਰਦੇ ਹਾਂ। ਪੰਜਾਬ ਸਰਕਾਰ ਦਾ ਵੀ ਵਿੱਚ ਹੱਥ ਹੈਗਾ, ਕਿਉਂਕਿ ਹਲੇ ਅਸੀਂ ਬਾਰਡਰ ਤਾਂ ਟੱਪੇ ਨਹੀਂ ਸੀ, ਅਸੀਂ ਪੰਜਾਬ ਦੇ ਵਿੱਚ ਹੀ ਲੜਾਈ ਲੜ ਰਹੇ ਸੀ। ਇਹ ਪੰਜਾਬ ਸਰਕਾਰ ਉਹਦੇ ਨਾਲ ਮਿਲੀ ਹੋਈ ਹੈ। ਹਰਿਆਣਾ ਸਰਕਾਰ, ਪੰਜਾਬ ਸਰਕਾਰ ਇੱਕ ਚਾਹ ਵੇਚਣ ਵਾਲੇ ਮੋਦੀ ਦੇ ਨਾਲ ਮਿਲੀ ਆ, ਜਿਹਨੇ ਚਾਹ ਵੇਚਦੇ ਵੇਚਦੇ ਨੇ ਪ੍ਰਧਾਨ ਮੰਤਰੀ ਬਣ ਕੇ ਸਾਡੇ ਪੰਜਾਬ ਨੂੰ ਵੇਚਤਾ ਕੁਰਸੀ ਤੇ ਬੈਠ ਕੇ। ਅਸੀਂ ਪੂਰਾ ਡਟ ਕੇ ਵਿਰੋਧ ਕਰ ਰਹੇ ਹਾਂ। ਸਾਡੇ ਕਿਸਾਨਾਂ ਨੂੰ ਚਾਹੇ ਛੇ ਮਹੀਨੇ ਲੱਗਣ, ਸਾਲ ਲੱਗਣ, ਜਿੰਨਾ ਚਿਰ ਇਹ ਸਰਕਾਰ ਸਾਨੂੰ ਸਾਡੀਆਂ ਹੱਕੀ ਮੰਗਾਂ ਨਹੀਂ ਦਿੰਦੀ, ਅਸੀਂ ਉੱਥੇ ਡਟੇ ਰਹਾਂਗੇ। ਅਸੀਂ ਮੌਤ ਤੋਂ ਨਹੀਂ ਡਰਦੇ। ਅਸੀਂ ਆਪਣੇ ਜਿਹੜੇ ਸਿਰ ਤੇ ਕੱਫਣ ਬੰਨ੍ਹ ਕੇ ਚੱਲੇ ਹੋਏ ਹਾਂ। ਅੱਜ ਹਰਿਆਣਾ ਸਰਕਾਰ, ਮੋਦੀ ਸਰਕਾਰ ਦਾ ਅਸੀਂ ਇੱਥੇ ਪੁਤਲਾ ਫੂਕਿਆਗਾ ਤੇ ਮੰਗ ਪੱਤਰ ਡੀਸੀ ਨੂੰ ਦੇ ਰਹੇ ਹਾਂ।
ਅਸੀਂ ਜਿਹੜੇ ਸਾਡੇ ਕਿਸਾਨ ਵੀਰ ਦਿੱਲੀ ਦੇ ਬਾਰਡਰਾਂ ਤੇ ਬੈਠੇ ਨੇ, ਦਿੱਲੀ ਦੇ ਬਾਰਡਰਾਂ ਤੇ ਬੈਠੇ ਨੇ, ਆਪਦੀਆਂ ਹੱਕੀ ਮੰਗਾਂ ਖਾਤਰ ਬੈਠੇ ਨੇ, ਐਮਸੀ ਖਾਤਰ ਬੈਠੇ ਨੇ। ਪਰ ਇਹ ਜਿਹੜੀ ਖੱਟੜ ਸਰਕਾਰ ਤੀ, ਸਾਡੇ ਕਿਸਾਨਾਂ ਦੀ ਵਿਰੋਧੀ ਤੀਗੀ। ਪਰ ਅਸੀਂ ਸਾਡੀ ਰਾਜਧਾਨੀ ਤੀ, ਅਸੀਂ ਦਿੱਲੀ ਜਾ ਸਕਦੇ ਤੇ, ਪਰ ਅਸੀਂ ਸ਼ਾਂਤਮਈ ਨਾਲ ਜਾਂਦੇ ਤੇ ਕੋਈ ਕਿਸੇ ਨਾਲ ਲੜਾਈ ਨਹੀਂ ਕਰਨੀ ਦੀ, ਕੁਛ ਨਹੀਂ ਕਰਨਾ। ਪਰ ਅੱਜ ਇਹ ਗੰਦੀ ਸਰਕਾਰ ਨੇ, ਖੱਟੜ ਸਰਕਾਰ ਨੇ ਕੰਧਾਂ ਕੱਢ ਕੇ, ਕਿੱਲ ਲਾ ਕੇ ਸਾਡੇ ਕਿਸਾਨ ਵੀਰ ਦਿੱਲੀ ਦੇ ਬਾਰਡਰਾਂ ਤੋਂ ਬਿਠਾ ਤੇ ਉੱਥੇ। ਪਰ ਅਸੀਂ ਕੋਈ ਇਹ ਸਰਕਾਰਾਂ ਦਾ ਬੜਾ ਵਿਰੋਧ ਕਰਦੇ ਹਾਂ, ਪਰ ਬਹਿ ਗਏ ਅਸੀਂ, ਸ਼ਾਂਤਮਈ ਬੈਠੇ ਹਾਂ। ਚਾਹੇ ਸਾਨੂੰ ਛੇ ਮਹੀਨੇ ਬਿਠਾ ਲਏ, ਚਾਹੇ ਸਾਲ ਬਿਠਾ ਲਏ, ਪਰ ਅਸਾਂ ਜਿੰਨਾ ਚਿਰ ਸਾਡੀਆਂ ਹੱਕੀ ਮੰਗਾਂ ਇਹ ਸਰਕਾਰ ਪੂਰੀਆਂ ਨਹੀਂ ਕਰਦੀ, ਚਾਹੇ ਮੋਦੀ ਸਰਕਾਰ ਆ, ਚਾਹੇ ਸੈਂਟਰ ਸਰਕਾਰ ਆ, ਚਾਹੇ ਖੱਟੜ ਸਰਕਾਰ ਆ, ਪਰ ਓਨਾ ਚਿਰ ਅਸੀਂ ਦਿੱਲੀ ਦੇ ਬਾਰਡਰ ਤੇ ਸਜੇ ਰਹਾਂਗੇ, ਡਟੇ ਰਹਾਂਗੇ, ਪਰ ਉੱਥੋਂ ਹਲਦੇ ਨਹੀਂ ਹੈਗੇ। ਜੇ ਪ੍ਰਦਰਸ਼ਨ ਤੀ ਇਹ ਜਿਹੜੇ ਸਾਡੀ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਗੋਲੀਆਂ ਚੱਲੀਆਂ, ਸਾਡੇ ਕਿਸਾਨ ਵੀਰ ਸ਼ਹੀਦ ਕੀਤੇ। ਪਰ ਇਹ ਸਰਕਾਰਾਂ ਦਾ ਰਵੱਈਆ ਦੇਖ ਲੈ ਕਿਹਾ ਜਾ, ਪਰ ਅੱਜ ਉਹਨਾਂ ਨੂੰ ਸਨਮਾਨਿਤ ਕਰਨ ਜਾ ਰਹੀ ਹੈਗੀ, ਸਟਾਰ ਲਾਉਣ ਜਾਂਦੀ ਹੈ। ਸਾਡੇ ਕਿਸਾਨ ਵੀਰ ਅੰਨਦਾਤਾ ਸੜਕਾਂ ਤੇ ਗੋਲੀਆਂ ਚਲਾ ਚਲਾ, ਹੰਝੂ ਗੋਲੀਆਂ ਮਾਰ ਮਾਰ ਸ਼ਹੀਦ ਕਰਤੇ, ਅੱਖਾਂ ਤੋਂ ਬਹਿ ਗਏ, ਲੱਤਾਂ ਬਾਹਾਂ ਤੋੜਤੀਆਂ। ਇਹ ਕਿਤੇ ਕਾਨੂੰਨ ਹੈ ਸਰਕਾਰ ਦਾ?
ਇਹ ਮੋਦੀ ਸਰਕਾਰ ਦਾ, ਖੱਟੜ ਸਰਕਾਰ ਦਾ, ਹਰਿਆਣਾ ਸਰਕਾਰ ਦਾ, ਸੈਂਟਰ ਸਰਕਾਰ ਦਾ, ਸਾਰਿਆਂ ਦੇ ਫੂਕੇ ਨੇ। ਅਸੀਂ ਤਾਂ ਇਹੀ ਪਿੱਟ ਸਿਆਪਾ ਇਹ ਸਰਕਾਰਾਂ ਦੇ ਕਰਦੇ ਆਵਾਂਗੇ ਜਿੰਨਾ।
ਡਾਕਟਰ ਸੀਸਪਾਲ ਮਲਿਕ ਖਨੌਰੀ ਤੋਂ, ਬੀਕੇਯੂ ਖੋਸਾ। ਅਸੀਂ ਅੱਜ ਪੂਰੇ ਪੰਜਾਬ ਦੇ ਅੰਦਰ ਡੀਸੀ ਸਾਹਿਬਾਨਾਂ ਨੂੰ ਮੰਗ ਪੱਤਰ ਦਿੱਤਾ, ਜਿਸ ਦੇ ਨਾਲ ਨਾਲ ਅਸੀਂ ਇਹ ਅਰਥੀ ਫੂਕ ਮੁਜ਼ਾਹਰਾ ਕੀਤਾ ਸੀਗਾ। ਅਰਥੀ ਫੂਕ ਮੁਜ਼ਾਹਰਾ ਕੀਤਾ ਅਸੀਂ ਸੈਂਟਰ ਸਰਕਾਰ ਦੇ ਨਾਲ ਨਾਲ ਹਰਿਆਣਾ ਗੌਰਮੈਂਟ ਦਾ। ਇਸ ਦਾ ਕਾਰਨ ਹੈ ਕਿ ਜਿਹੜੇ ਸਾਡੇ ਨਿਹੱਥੇ ਆਪਣੇ ਹੱਕ ਸੱਚ ਇਨਸਾਫ ਦੇ ਵਾਸਤੇ ਕਿਸਾਨ, ਭੋਲੇ ਭਾਲੇ ਕਿਸਾਨ ਆਪਣੀ ਮੰਗ ਕਰ ਰਹੇ ਸੀਗੇ, ਉਹਨਾਂ ਦੇ ਉੱਤੇ ਜਿਨ੍ਹਾਂ ਲਾਠੀ ਚਾਰਜ ਕੀਤਾ ਤੇ ਨਾਲ ਗੋਲੀਆਂ ਵਰ੍ਹਾਈਆਂ ਗਿਆ ਤੇ ਜੇ ਨਾਲ ਉਹਨਾਂ ਨੂੰ ਤੇ ਤਸ਼ੱਦਦ ਕੀਤਾ ਗਿਆ, ਨਾਲ ਸਾਡੇ ਸ਼ੁਭਕਰਨ ਨੂੰ ਵੀ ਸ਼ਹੀਦ ਕੀਤਾ ਗਿਆ, ਸਾਥੀਆਂ ਨੂੰ ਸ਼ਹੀਦ ਕੀਤਾ ਗਿਆ। ਉਸ ਦੇ ਸਬੰਧ ਦੇ ਵਿੱਚ ਸੈਂਟਰ ਦੀ ਸਰਕਾਰ ਤੇ ਸਟੇਟ ਦੀ ਸਰਕਾਰ, ਸਟੇਟ ਹਰਿਆਣਾ ਦੀ ਸਰਕਾਰ, ਇਹ ਉਹਨਾਂ ਆਫੀਸਰ ਨੂੰ ਜਿਹੜੇ ਛੇ ਆਈਪੀਐਸ ਆਫੀਸਰ ਹੈ, ਜਿਨ੍ਹਾਂ ਨੇ ਡਿਊਟੀ ਬਖੂਬੀ ਨਿਭਾਈ ਹੈ ਤੇ ਲਾਠੀ ਚਾਰਜ ਕੀਤਾ ਤੇ ਮਾਰਿਆ, ਸਾਡੇ ਸਾਥੀਆਂ ਨੂੰ ਸ਼ਹੀਦ ਕੀਤਾ, ਜਿਨ੍ਹਾਂ ਨੇ ਲਾਠੀ ਚਾਰਜ ਕੀਤਾ, ਮਾਰਿਆ, ਸੋ ਉਹਨਾਂ ਹੀ ਮਤਲਬ ਜਿਹੜੇ ਆਫੀਸਰ ਹੈ ਉਹਨਾਂ ਨੂੰ ਸਨਮਾਨਿਤ ਕਰਨ ਵਾਸਤੇ ਜਾ ਰਹੀ ਹੈ ਸੈਂਟਰ ਸਰਕਾਰ ਪੰਦਰਾਂ ਅਗਸਤ ਦੇ ਉੱਤੇ। ਉਸ ਦੇ ਵਿਰੋਧ ਦੇ ਵਿੱਚ ਮਤਲਬ ਅਸੀਂ ਅਰਥੀ ਫੂਕ ਮੁਜ਼ਾਹਰਾ ਕੀਤਾ ਹੈ ਸੈਂਟਰ ਸਰਕਾਰ ਦਾ ਤੇ ਨਾਲ ਹੀ ਹਰਿਆਣਾ ਗੌਰਮੈਂਟ ਦਾ। ਮੰਗ ਪੱਤਰ ਵੀ ਦਿੱਤਾ ਸੀ ਵੀ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਨਹੀਂ ਕਰਨੀ ਚਾਹੀਦੀ ਸੈਂਟਰ ਸਰਕਾਰ ਨੂੰ ਤੇ ਉਹਦੇ ਨਾਲ ਨਾਲ ਸਟੇਟ ਗਵਰਨਮੈਂਟ ਹਰਿਆਣਾ ਨੂੰ।